ਜਿਨ ਰਾਜ ਵਿਭੀਸ਼ਣ ਰੀਝ ਦਿਓ, ਰਿਸ ਕੈ ਜਿਨ ਰਾਵਨ ਖੇਤ ਮਰਿਓ ਹੈ। ਜਿਸ ਨੇ ਰੀਝ ਕੇ ਵਿਭੀਸ਼ਣ ਨੂੰ ਰਾਜ ਦਿੱਤਾ ਹੈ ਅਤੇ ਜਿਸ ਨੇ ਕ੍ਰੋਧਵਾਨ ਹੋ ਕੇ ਰਾਵਣ ਨੂੰ ਯੁੱਧ ਭੂਮੀ ਵਿੱਚ ਮਾਰਿਆ ਹੈ। ਜਾਹੇ ਮਰਿਓ ਮੁਰ ਨਾਮ ਅਗਾਸੁਰ, ਪੈ ਬਲ ਕੋ ਛਲ ਸੋ ਜੋ ਛਲਿਓ ਹੈ। ਜਿਸ ਨੇ ਮੁਰ ਦੈਂਤ ਅਤੇ ਅਗਾਸੁਰ ਨਾਮ ਵਾਲੇ ਦੈਂਤ ਨੂੰ ਮਾਰਿਆ ਹੈ ਅਤੇ ਛਲ ਨਾਲ ਬਲ ਰਾਜੇ ਨੂੰ ਛਲਿਆ ਹੈ। ਜਾਹੇ ਜਲੰਧਰ ਕੀ ਤ੍ਰਿਯ ਕੋ, ਤਹ ਮੂਰਤ ਕੈ ਸਤ ਜਾਹੇ ਟਰਿਓ ਹੈ। ਜਿਸ ਨੇ ਜਲੰਧਰ ਦੀ ਇਸਤਰੀ ਦੇ ਸੱਤ ਨੂੰ ਉਸ ਦੇ ਪਤੀ ਦਾ ਸਰੂਪ ਧਾਰ ਕੇ ਭੰਗ ਕੀਤਾ ਹੈ। ਧੰਨ ਹੈ ਭਾਗ ਕਿਦੋ ਹਮਰੇ, ਤਹ ਕੋ ਹਮ ਪੇਖਬ ਆਜ ਕਰਿਓ ਹੈ। ਸਾਡੇ ਧੰਨ ਭਾਗ ਹਨ ਜਿਸ ਦਾ ਦਰਸ਼ਨ ਅਸੀਂ ਅੱਜ ਕੀਤਾ ਹੈ। ਦੋਹਰਾ। ਪਾਇਨ ਪਰ ਕੈ ਬਰਨ ਜੂ, ਦਇਓ ਨੰਦ ਕੋ ਸਾਥ। ਕ੍ਰਿਸ਼ਨ ਦੇ ਪੈਰੀ ਪੈ ਕੇ ਵਰੁਣ ਨੇ ਨੰਦ ਨੂੰ ਨਾਲ ਤੋਰ ਦਿੱਤਾ ਅਤੇ ਕਿਹਾ, ਕਹਿਓ ਭਾਗ ਮੋਹਿ ਧੰਨ ਹੈ, ਚਲੈ ਪੁਸਤਕਨ ਕਾਤ। ਮੇਰੇ ਧੰਨ ਭਾਗ ਹਨ ਕਿ ਇਹ ਗਾਥਾ ਪੁਸਤਕਾਂ ਵਿੱਚ ਚਿਰ ਕਾਲ ਤੱਕ ਚੱਲੇਗੀ। ਸਵਈਆ। ਤਾਤ ਕੋ ਸਾਥ ਲਿਓ ਭਗਵਾਨ, ਚਲਿਓ ਪੁਰ ਕੋ ਮਨ ਆਨੰਦ ਪੀਨੋ। ਪਿਤਾ ਨੂੰ ਨਾਲ ਲੈ ਕੇ ਅਤੇ ਆਨੰਦ ਨਾਲ ਭਿੱਜ ਕੇ ਸ਼੍ਰੀ ਕ੍ਰਿਸ਼ਨ ਆਪਣੇ ਨਗਰ ਨੂੰ ਚੱਲ ਪਏ। ਬਾਹਰ ਲੋਕ ਮਿਲੇ ਬ੍ਰਿਜ ਕੇ, ਕਰ ਕਾਨੈ ਪ੍ਰਣਾਮ ਪਰਾਕਰਮ ਕੀਨੋ। ਬ੍ਰਜ ਦੇ ਲੋਕ ਬਾਹਰ ਹੀ ਮਿਲ ਪਏ ਅਤੇ ਪਰਾਕਰਮ ਕਰਨ ਕਰਕੇ ਕਾਨ੍ਹਾ ਨੂੰ ਪ੍ਰਣਾਮ ਕਰਨ ਲੱਗੇ। ਪਾਏ ਪਰੇ ਹਰ ਕੇ ਬਹੁ ਬਾਰਨ, ਦਾਨ ਘਨੋ ਦਿਜ ਲੋਕਨ ਦੀਨੋ। ਉਹ ਲੋਕ ਬਹੁਤ ਵਾਰ ਸ਼੍ਰੀ ਕ੍ਰਿਸ਼ਨ ਦੇ ਚਰਨੀ ਪਏ ਅਤੇ ਬ੍ਰਾਹਮਣਾਂ ਨੂੰ ਬਹੁਤ ਦਾਨ ਦਿੱਤੇ। ਆਏ ਮਿਲਾਏ ਦਿਓ ਬ੍ਰਿਜ ਕੋ, ਪਤ ਸਤ ਹਮੈ ਕਰਤਾ ਕਰ ਦੀਨੋ। ਜਦ ਬ੍ਰਜ ਦੇ ਸੁਆਮੀ ਨੂੰ ਸ਼੍ਰੀ ਕ੍ਰਿਸ਼ਨ ਨੇ ਲਿਆ ਕੇ ਮਿਲਾ ਦਿੱਤਾ ਤਾਂ ਕਹਿਣ ਲੱਗੇ ਕਿ ਅਸੀਂ ਸੱਚਮੁੱਚ ਕਾਨ੍ਹਾ ਨੂੰ ਕਰਤਾ ਰੂਪ ਪਛਾਣ ਲਿਆ ਹੈ। ਨੰਦ ਬਾਚ। ਨੰਦ ਨੇ ਕਿਹਾ। ਸਵਈਆ। ਬਾਹਰ ਆਨ ਕਹਿਓ ਬ੍ਰਜ ਕੇ ਪਤ, ਕਾਨਰ ਹੀ ਜਗ ਕੋ ਕਰਤਾ ਰੇ। ਬ੍ਰਜ ਦੇ ਸੁਆਮੀ ਨੰਦ ਨੇ ਜਲ ਤੋਂ ਬਾਹਰ ਆ ਕੇ ਕਿਹਾ ਕਿ ਕਾਨ੍ਹਾ ਹੀ ਜਗਤ ਦੇ ਕਰਤਾ ਹਨ। ਰਾਜ ਦਿਓ ਇਨ ਰੀਝ ਵਿਭੀਸ਼ਣ, ਰਾਵਨ ਸੇ ਰਿਪ ਕੋਟਕ ਮਾਰੇ। ਇਸ ਨੇ ਰੀਝ ਕੇ ਵਿਭੀਸ਼ਣ ਨੂੰ ਰਾਜ ਦਿੱਤਾ ਸੀ ਅਤੇ ਰਾਵਣ ਵਰਗੇ ਕਰੋੜਾਂ ਵੈਰੀ ਮਾਰੇ ਸਨ। ਪ੍ਰੀਤਨ ਲੈ ਬਰੁਣੈ ਬੰਦਿਓ, ਤਹ ਤੇ ਮੋਹਿ ਆਨਿਓ ਹੈ ਯਾਹੀ ਛਡਾਰੇ।
ਵਰੁਣ ਦੇਵਤੇ ਦੇ ਸੇਵਕਾਂ ਨੇ ਮੈਨੂੰ ਬੰਨ੍ਹ ਲਿਆ, ਉਹਨਾਂ ਪਾਸੋਂ ਮੈਨੂੰ ਕਿਸੇ ਨੇ ਛੁਡਾ ਕੇ ਲਿਆਂਦਾ ਹੈ। ਕੈ ਜਗ ਕੋ ਕਰਤਾ ਸਮਝੋ ਇਹ ਕੋ, ਕਰ ਕੈ ਸਮਝੋ ਨਹੀਂ ਬਾਰੇ। ਇਸ ਨੂੰ ਜਗਤ ਦਾ ਕਰਤਾ ਕਰਕੇ ਸਮਝੋ, ਨਾ ਕਿ ਬਾਲਕ ਸਮਝੋ। ਗੋਪ ਸਭੋ ਆਪਣੇ ਮਨ ਭੀਤਰ, ਜਾਨ ਹਰੀ ਇਹ ਭੇਦ ਵਿਚਾਰਿਓ। ਸਾਰਿਆਂ ਗਵਾਲਿਆਂ ਨੇ ਆਪਣੇ ਮਨ ਵਿੱਚ ਇਹ ਭੇਦ ਵਿਚਾਰ ਕੇ ਕਿ ਇਹ ਕ੍ਰਿਸ਼ਨ ਹੀ ਭਗਵਾਨ ਹੈ। ਦੇਖੈ ਜਾਏ ਬੈਕੁੰਠ ਸਭੈ, ਹਮ ਪੈ ਇਹ ਕੈ ਇਹ ਭਾਤ ਉਚਾਰਿਓ। ਅਸੀਂ ਸਾਰੇ ਜਾ ਕੇ ਬੈਕੁੰਠ ਵੇਖਣਾ ਚਾਹੁੰਦੇ ਹਾਂ, ਇਸ ਤਰ੍ਹਾਂ ਉਹਨਾਂ ਨੇ ਕਿਹਾ। ਤਾਂ ਛਬ ਕੋ ਜਸ ਉੱਚ ਮਹਾਕਬ ਨੇ ਆਪਣੇ ਮੁਖ ਤੇ ਇਮ ਸਾਰਿਓ। ਉਸ ਛਵੀ ਦੇ ਉੱਚੇ ਅਤੇ ਮਹਾਨ ਯਸ਼ ਨੂੰ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਦੱਸਿਆ। ਗਿਆਨ ਹੋਇ ਪਾਰਸ ਗੋਪਨ ਲੋਹ ਕੋ, ਕਾਨੈ ਸਭੈ ਕਰ ਕੰਚਨ ਡਾਰਿਓ। ਕਿ ਗਿਆਨ ਪ੍ਰਾਪਤ ਹੋ ਜਾਣ ਤੇ ਕ੍ਰਿਸ਼ਨ ਰੂਪ ਪਾਰਸ ਨੇ ਗਵਾਲਿਆਂ ਰੂਪ ਲੋਹੇ ਨੂੰ ਸੋਨਾ ਕਰ ਦਿੱਤਾ ਹੈ। ਜਾਨ ਕੈ ਅੰਤਰ ਕੋ ਲਖੀਆ, ਜਬ ਰੈਨ ਪਰੀ ਤਬ ਹੀ ਪਰ ਸੋਏ। ਅੰਦਰ ਦੀ ਗੱਲ ਜਾਣਨ ਵਾਲੇ ਨੇ ਅੰਦਰ ਦੀ ਗੱਲ ਜਾਣ ਕੇ ਫਿਰ ਕੌਤਕ ਵਰਤਾਇਆ। ਜਦ ਰਾਤ ਪਈ ਤਦ ਸਾਰੇ ਹੀ ਸੌਣ ਲਈ ਪੈ ਗਏ। ਦੁਖ ਜਿਤੇ ਜੋ ਹੁਤੇ ਮਨ ਮੈਂ, ਤਿਤਨੇ ਹਰ ਨਾਮ ਕੇ ਲੇਵਤ ਖੋਏ। ਉਹਨਾਂ ਦੇ ਮਨ ਵਿੱਚ ਜਿਤਨੇ ਦੁੱਖ ਸਨ, ਉਹ ਸਾਰੇ ਹਰ ਨਾਮ ਦੇ ਲੈਣ ਨਾਲ ਨਸ਼ਟ ਹੋ ਗਏ। ਆਏ ਗਇਓ ਸੁਪਨਾ ਸਭ ਕੋ, ਤਹ ਜਾ ਪਿਖੇ ਤ੍ਰਿਆ ਨਰ ਦੋਏ। ਸਾਰਿਆਂ ਨੂੰ ਸੁਪਨਾ ਆ ਗਿਆ। ਉਸ ਸੁਪਨੇ ਵਿੱਚ ਉਸ ਸਥਾਨ ਨੂੰ ਨਰ ਨਾਰੀ ਦੋਹਾਂ ਨੇ ਵੇਖਿਆ। ਜਾਏ ਅਨੂਪ ਬਿਰਾਜਤ ਥੀ, ਤਹ ਜਾ ਸਮ ਜਾ ਫੁਨ ਔਰ ਨਾ ਕੋਏ। ਬਹੁਤ ਹੀ ਸੁੰਦਰ ਜਗ੍ਹਾ ਸੀ, ਜਿਸ ਵਰਗੀ ਫਿਰ ਹੋਰ ਕੋਈ ਜਗ੍ਹਾ ਨਹੀਂ ਸੀ। ਸਭ ਗੋਪ ਵਿਚਾਰ ਕਹਿਓ ਮਨ ਮੈਂ, ਇਹ ਬੈਕੁੰਠ ਤੇ ਬ੍ਰਿਜ ਮੋਹਿ ਭਲਾ ਹੈ। ਸਾਰਿਆਂ ਗਵਾਲਿਆਂ ਨੇ ਮਨ ਵਿੱਚ ਵਿਚਾਰ ਕੇ ਕਿਹਾ, ਇਸ ਬੈਕੁੰਠ ਨਾਲੋਂ ਸਾਨੂੰ ਬ੍ਰਜ ਭੂਮੀ ਚੰਗੀ ਹੈ। ਕਾਨਾ ਸਮੈ ਲਖੀਐ ਨਾ ਇਹਾਂ, ਉਹ ਜਾ ਪਿਖੀਐ ਭਗਵਾਨ ਖਲਾ ਹੈ। ਕਿਉਂਕਿ ਇੱਥੇ ਕਿਸੇ ਸਮੇਂ ਵੀ ਕ੍ਰਿਸ਼ਨ ਨਹੀਂ ਦਿਖਦਾ ਅਤੇ ਉੱਥੇ ਜਿੱਥੇ ਵੇਖੀਏ ਕ੍ਰਿਸ਼ਨ ਖੜੋਤਾ ਹੋਇਆ ਹੈ। ਗੋਰਸ ਖਾਤ ਉਹਾ ਹਮ ਤੇ, ਮੰਗ ਜੋ ਕਰਤਾ ਸਭ ਜੀਵ ਜਲਾ ਹੈ। ਉਹ ਸਾਡੇ ਤੋਂ ਗੋਰਸ, ਦੁੱਧ, ਦਹੀਂ, ਮੱਖਣ ਮੰਗ ਕੇ ਖਾਂਦਾ ਹੈ, ਜੋ ਸਾਰੇ ਜਲਾਂ ਅਤੇ ਥਲਾਂ ਅਤੇ ਜੀਵਾਂ ਦਾ ਕਰਤਾ ਹੈ।
ਸੋ ਹਮਰੇ ਗ੍ਰਹਿ ਛਾਛੈ ਪੀਵਤ, ਜਾਹੇ ਰਮੀ ਨਭ ਭੂਮ ਕਲਾ ਹੈ। ਉਹ ਸਾਡੇ ਘਰਾਂ ਵਿੱਚ ਲੱਸੀ ਪੀਂਦਾ ਹੈ, ਜਿਸ ਦੀ ਕਲਾ ਸ਼ਕਤੀ ਧਰਤੀ ਅਤੇ ਆਕਾਸ਼ ਵਿੱਚ ਪਸਰੀ ਹੋਈ ਹੈ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਨੰਦ ਜੂ ਕੋ ਵਰੁਣ ਪਾਸ ਤੇ ਛੁਡਾਏ ਲਿਆਏ ਬੈਕੁੰਠ ਦਿਖਾਵ ਸਭ ਗੋਪਨ ਕੋ ਧਿਆਏ ਸਮਾਪਤੰ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਨੰਦ ਜੀ ਨੂੰ ਵਰਣ ਪਾਸੋਂ ਛੁਡਵਾ ਕੇ ਲਿਆਉਣ ਅਤੇ ਸਾਰੇ ਗੋਪਾਂ ਨੂੰ ਬੈਕੁੰਠ ਦਿਖਾਉਣ ਵਾਲਾ ਅਧਿਆਇ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।